ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ!
ਬਾਰ-ਬਾਰ ਗੁੰਮਰਾਹ ਨਾ ਹੋ, ਮੌਕਾ ਦੇ ਕੇ ਦੇ ਦੇ ਕੇ 5 ਸਾਲ ਲੰਘਾ ਨਾ ਲੈ ਕੇ ਆਪਣਾ ਟਾਈਮ ਪਾਸ ਨਾ ਕਰੋ। ਪਹਿਲਾਂ 5 ਸਾਲ ਕਾਂਗਰਸ ਨੂੰ, ਕੈਪਟਨ ਨੂੰ ਦਿੱਤੇ, ਉਹਨੇ ਲਾਰੇ ਲੱਪੇ ਲਾਤੇ।
ਤੁਹਾਡੀ ਸਲਾਹ ਸਾਡੇ ਵਰਗੇ ਗਰੀਬਾਂ ਵਾਸਤੇ ਆ, ਮੈਨੂੰ ਦਿਓ ਜਾਂ ਜੋਸ਼ੀ ਨੂੰ ਦਿਓ, ਅਸੀਂ ਤੁਹਾਡੀ ਸਲਾਹ ਦਾ ਵੀ ਸਤਿਕਾਰ ਕਰਾਂਗੇ, ਅਦਬ ਕਰਾਂਗੇ।
ਮੈਂ ਇੰਦਰਜੀਤ ਸਿੰਘ ਪੰਡੋਰੀ, ਇੰਚਾਰਜ ਵਾਰਡ ਨੰਬਰ 43, ਸ਼੍ਰੋਮਣੀ ਅਕਾਲੀ ਦਲ। ਅੱਜ ਸਾਡੇ ਵਾਰਡ ਦੇ ਵਿੱਚ ਵਾਰਡ ਵਾਸੀਆਂ ਵੱਲੋਂ ਸ੍ਰੀ ਅਨਿਲ ਜੋਸ਼ੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਗਿਆ, ਬਹੁਤ ਵੱਡਾ ਇਕੱਠ ਹੋਇਆ, ਜਿਸ ਨੂੰ ਸ੍ਰੀ ਅਨਿਲ ਜੋਸ਼ੀ ਜੀ ਔਰ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਆਣ ਕੇ ਸੰਬੋਧਨ ਕੀਤਾ ਔਰ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਸੀ ਅਸੀਂ ਉਹ ਵੀ ਉਹਨਾਂ ਨੂੰ ਦੱਸੀਆਂ ਔਰ ਅਨਿਲ ਜੋਸ਼ੀ ਜੀ ਕੋਲ ਜਿਹੜੀਆਂ ਆਪਾਂ ਮੁਸ਼ਕਲਾਂ ਹੱਲ ਕਰਾਉਣੀਆਂ ਉਹ ਵੀ ਉਹਨਾਂ ਨੂੰ ਜਾਣੂ ਕਰਾਈਆਂ ਕਿ ਤੁਹਾਨੂੰ ਜਿਤਾ ਕੇ ਸਾਡੀ ਵਾਰਡ ਜਿਹੜੀ ਇੱਥੋਂ ਵੱਡੀ ਲੀਡ ਨਾਲ ਭੇਜੇਗੀ, ਪਰ ਸਾਡੀਆਂ ਜਿਹੜੀਆਂ ਮੁੱਢਲੀਆਂ ਸਮੱਸਿਆ ਨੇ ਉਸ ਵੱਲ ਸਾਨੂੰ ਹੱਲ ਕੀਤਾ ਜਾਵੇ। ਜਿਵੇਂ ਕਿ ਸਾਡੀ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆਉਂਦਾ, ਸਾਡੀਆਂ ਸੜਕਾਂ ਟੁੱਟੀਆਂ, ਨਾਲੀਆਂ ਟੁੱਟੀਆਂ, ਸਟਰੀਟ ਲਾਈਟ ਨਹੀਂ ਹੈਗੀ, ਸਾਡੀ ਵਾਰਡ ਦੇ ਵਿੱਚ ਕੋਈ ਪਾਰਕ ਨਹੀਂ ਹੈਗਾ, ਸਾਡੀ ਵਾਰਡ ਦੇ ਵਿੱਚ ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਸਕੂਲ ਨਹੀਂ ਹੈਗਾ। ਇਹੋ ਜਿਹੀਆਂ ਜਿਹੜੀਆਂ ਸੁਵਿਧਾ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਨਾਂ ਤੋਂ ਵੀ ਉਹਨਾਂ ਨੂੰ ਜਾਣੂ ਕਰਾਇਆ ਔਰ ਸਾਰੀ ਵਾਰਡ ਨੇ ਵੱਡਾ ਵਿਸ਼ਵਾਸ ਜਤਾਇਆ। ਅਸੀਂ ਵਾਰਡ ਦੇ ਬਹੁਤ ਰਿਣੀ ਆ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਵਰ੍ਹਦੇ ਮੀਂਹ ਦੇ ਵਿੱਚ ਬੈਠੇ ਰਹੇ ਨੇ ਔਰ ਸਵੇਰੇ 7, ਸ਼ਾਮ 7 ਵਜੇ ਤੋਂ ਲੈ ਕੇ ਹੁਣ 9:30 ਵੱਜ ਚੁੱਕੇ ਨੇ, 9:45 ਹੋ ਗਏ ਆ ਤੇ ਉਦੋਂ ਤੱਕ ਸੰਗਤ ਜਿਹੜੀ ਆ ਪੂਰੀ ਬੈਠੀ ਰਹੀ ਆ।
ਜੀ, ਮੌਜੂਦਾ ਐਮਪੀ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਾ, ਮੌਜੂਦਾ ਬਾਰੇ ਤਾਂ ਪਤਾ ਹੀ ਲੋਕਾਂ ਨੂੰ ਪਤਾ, ਮੈਂ ਕੀ ਕਹਿਣਾ ਜੀ ਉਹਨਾਂ ਨੂੰ। ਉਹਨਾਂ ਨੂੰ ਲੋਕ ਜਾਣਦੇ ਨੇ ਪਿਛਲੇ 7 ਸਾਲ ਤੋਂ ਜਿੰਨਾ ਕਿ ਉਹਨਾਂ ਨੇ ਕੋਈ ਕੰਮ ਕੀਤਾ ਉਹਦੇ ਬਾਰੇ ਲੋਕ ਹੀ ਜਾਣਦੇ ਨੇ, ਅਸੀਂ ਉਹਦੇ ਬਾਰੇ ਕੀ ਦੱਸਣਾ ਤੁਹਾਨੂੰ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ,
ਅਪੀਲ ਕੀ ਲਾਉਣੀ ਚਾਹੁੰਦੇ ਆਮ ਜਨਤਾ ਨੂੰ?
ਅਸੀਂ ਵੋਟਰਾਂ ਨੂੰ ਅਪੀਲ ਲਾਉਣੀ ਚਾਹੁੰਦੇ ਹਾਂ ਵੀ ਬਾਰ-ਬਾਰ ਗੁੰਮਰਾਹ ਨਾ ਹੋ, ਮੌਕਾ ਦੇ ਕੇ ਦੇ ਦੇ ਕੇ 5 ਸਾਲ ਲੰਘਾ ਨਾ ਲੈ ਕੇ ਆਪਣਾ ਟਾਈਮ ਪਾਸ ਨਾ ਕਰੋ। ਪਹਿਲਾਂ 5 ਸਾਲ ਕਾਂਗਰਸ ਨੂੰ, ਕੈਪਟਨ ਨੂੰ ਦਿੱਤੇ, ਉਹਨੇ ਲਾਰੇ ਲੱਪੇ ਲਾਤੇ, ਘਰ ਘਰ ਨੌਕਰੀ, ਘਰ ਘਰ ਪੈਨਸ਼ਨ, ਘਰ ਘਰ ਬੁਢਾਪਾ ਪੈਨਸ਼ਨ, 2500 ਰੁਪਈਆ। ਔਰ ਹੁਣ ਜਿਹੜਾ ਕੇਜਰੀਵਾਲ ਆਇਆ, ਝੂਠੀਆਂ ਗਰੰਟੀਆਂ, ਸਾਰੀਆਂ ਝੂਠੀਆਂ ਗਰੰਟੀਆਂ, ਘਰ ਘਰ ਹਜ਼ਾਰ ਹਜ਼ਾਰ ਰੁਪਈਆ ਦਿਆਂਗਾ, ਬੱਚਿਆਂ ਨੂੰ ਨੌਕਰੀ ਦਿਆਂਗਾ, ਨਸ਼ੇ ਬੰਦ ਕਰਾਂਗਾ, ਪਰ ਉਸੇ ਤਰ੍ਹਾਂ ਹੀ ਸਾਰਾ ਜਿਹੜਾ ਕਾਰੋਬਾਰ ਆ ਉਹ ਉਸੇ ਤਰ੍ਹਾਂ ਚੱਲਦਾ, ਨਸ਼ਾ ਅੱਗੇ ਨਾਲੋਂ ਵੀ ਵੱਧ ਗਿਆ। ਸੋ ਵਾਰ-ਵਾਰ ਪੰਜਾਬੀਆਂ ਨੂੰ ਇਹੀ ਬੇਨਤੀ ਕੀਤੀ ਹੈ, ਆਪਣੇ ਵਾਰਡ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਵੋਟ ਜਿਹੜੀ ਆ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਕਾਮਯਾਬ ਕਰੋ, ਤਾਂ ਕਿ ਜੋ ਜਿਹੜੀਆਂ ਸਮੱਸਿਆ ਸਾਡੀਆਂ ਪੰਜਾਬ ਦੀਆਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ!
ਬਾਰ-ਬਾਰ ਗੁੰਮਰਾਹ ਨਾ ਹੋ, ਮੌਕਾ ਦੇ ਕੇ ਦੇ ਦੇ ਕੇ 5 ਸਾਲ ਲੰਘਾ ਨਾ ਲੈ ਕੇ ਆਪਣਾ ਟਾਈਮ ਪਾਸ ਨਾ ਕਰੋ। ਪਹਿਲਾਂ 5 ਸਾਲ ਕਾਂਗਰਸ ਨੂੰ, ਕੈਪਟਨ ਨੂੰ ਦਿੱਤੇ, ਉਹਨੇ ਲਾਰੇ ਲੱਪੇ ਲਾਤੇ।
ਤੁਹਾਡੀ ਸਲਾਹ ਸਾਡੇ ਵਰਗੇ ਗਰੀਬਾਂ ਵਾਸਤੇ ਆ, ਮੈਨੂੰ ਦਿਓ ਜਾਂ ਜੋਸ਼ੀ ਨੂੰ ਦਿਓ, ਅਸੀਂ ਤੁਹਾਡੀ ਸਲਾਹ ਦਾ ਵੀ ਸਤਿਕਾਰ ਕਰਾਂਗੇ, ਅਦਬ ਕਰਾਂਗੇ।
ਮੈਂ Inderjit Singh Pandori, incharge ward number 43, Shiromani Akali Dal. ਅੱਜ ਸਾਡੇ ਵਾਰਡ ਦੇ ਵਿੱਚ ਵਾਰਡ ਵਾਸੀਆਂ ਵੱਲੋਂ ਸ੍ਰੀ ਅਨਿਲ ਜੋਸ਼ੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਦਿੱਤਾ ਗਿਆ, ਬਹੁਤ ਵੱਡਾ ਇਕੱਠ ਹੋਇਆ, ਜਿਸ ਨੂੰ ਸ੍ਰੀ ਅਨਿਲ ਜੋਸ਼ੀ ਜੀ ਔਰ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਆਣ ਕੇ ਸੰਬੋਧਨ ਕੀਤਾ ਔਰ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਸੀ ਅਸੀਂ ਉਹ ਵੀ ਉਹਨਾਂ ਨੂੰ ਦੱਸੀਆਂ ਔਰ ਅਨਿਲ ਜੋਸ਼ੀ ਜੀ ਕੋਲ ਜਿਹੜੀਆਂ ਆਪਾਂ ਮੁਸ਼ਕਲਾਂ ਹੱਲ ਕਰਾਉਣੀਆਂ ਉਹ ਵੀ ਉਹਨਾਂ ਨੂੰ ਜਾਣੂ ਕਰਾਈਆਂ ਕਿ ਤੁਹਾਨੂੰ ਜਿਤਾ ਕੇ ਸਾਡੀ ਵਾਰਡ ਜਿਹੜੀ ਇੱਥੋਂ ਵੱਡੀ ਨਾਲ ਭੇਜੇਗੀ, ਪਰ ਸਾਡੀਆਂ ਜਿਹੜੀਆਂ ਮੁੱਢਲੀਆਂ ਸਮੱਸਿਆ ਨੇ ਉਸ ਵੱਲ ਸਾਨੂੰ ਹੱਲ ਕੀਤਾ ਜਾਵੇ। ਜਿਵੇਂ ਕਿ ਸਾਡੀ ਵਾਰਡ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆਉਂਦਾ, ਸਾਡੀਆਂ ਸੜਕਾਂ ਟੁੱਟੀਆਂ, ਨਾਲੀਆਂ ਟੁੱਟੀਆਂ, ਸਟਰੀਟ ਲਾਈਟ ਨਹੀਂ ਹੈਗੀ, ਸਾਡੀ ਵਾਰਡ ਦੇ ਵਿੱਚ ਕੋਈ ਪਾਰਕ ਨਹੀਂ ਹੈਗਾ, ਸਾਡੀ ਵਾਰਡ ਦੇ ਵਿੱਚ ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਸਕੂਲ ਨਹੀਂ ਹੈਗਾ। ਇਹੋ ਜਿਹੀਆਂ ਜਿਹੜੀਆਂ ਸੁਵਿਧਾ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਨਾਂ ਤੋਂ ਵੀ ਉਹਨਾਂ ਨੂੰ ਜਾਣੂ ਕਰਾਇਆ ਔਰ ਸਾਰੀ ਵਾਰਡ ਨੇ ਵੱਡਾ ਵਿਸ਼ਵਾਸ ਜਤਾਇਆ। ਅਸੀਂ ਵਾਰਡ ਦੇ ਬਹੁਤ ਰਿਣੀ ਆ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਵਰ੍ਹਦੇ ਮੀਂਹ ਦੇ ਵਿੱਚ ਬੈਠੇ ਰਹੇ ਨੇ ਔਰ ਸਵੇਰੇ 7, ਸ਼ਾਮ 7 ਵਜੇ ਤੋਂ ਲੈ ਕੇ ਹੁਣ 9:30 ਵੱਜ ਚੁੱਕੇ ਨੇ, 9:45 ਹੋ ਗਏ ਆ ਤੇ ਉਦੋਂ ਤੱਕ ਸੰਗਤ ਜਿਹੜੀ ਆ ਪੂਰੀ ਬੈਠੀ ਰਹੀ ਆ।
ਜੀ, ਮੌਜੂਦਾ ਐਮਪੀ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਾ, ਮੌਜੂਦਾ ਬਾਰੇ ਤਾਂ ਪਤਾ ਹੀ ਲੋਕਾਂ ਨੂੰ ਪਤਾ, ਮੈਂ ਕੀ ਕਹਿਣਾ ਜੀ ਉਹਨਾਂ ਨੂੰ। ਉਹਨਾਂ ਨੂੰ ਲੋਕ ਜਾਣਦੇ ਨੇ ਪਿਛਲੇ 7 ਸਾਲ ਤੋਂ ਜਿੰਨਾ ਕਿ ਉਹਨਾਂ ਨੇ ਕੋਈ ਕੰਮ ਕੀਤਾ ਉਹਦੇ ਬਾਰੇ ਲੋਕ ਹੀ ਜਾਣਦੇ ਨੇ, ਅਸੀਂ ਉਹਦੇ ਬਾਰੇ ਕੀ ਦੱਸਣਾ ਤੁਹਾਨੂੰ।
ਵੋਟਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ,
ਅਪੀਲ ਕੀ ਲਾਉਣੀ ਚਾਹੁੰਦੇ ਆਮ ਜਨਤਾ ਨੂੰ?
ਅਸੀਂ ਵੋਟਰਾਂ ਨੂੰ ਅਪੀਲ ਲਾਉਣੀ ਚਾਹੁੰਦੇ ਹਾਂ ਵੀ ਬਾਰ-ਬਾਰ ਗੁੰਮਰਾਹ ਨਾ ਹੋ, ਮੌਕਾ ਦੇ ਕੇ ਦੇ ਦੇ ਕੇ 5 ਸਾਲ ਲੰਘਾ ਨਾ ਲੈ ਕੇ ਆਪਣਾ ਟਾਈਮ ਪਾਸ ਨਾ ਕਰੋ। ਪਹਿਲਾਂ 5 ਸਾਲ ਕਾਂਗਰਸ ਨੂੰ, ਕੈਪਟਨ ਨੂੰ ਦਿੱਤੇ, ਉਹਨੇ ਲਾਰੇ ਲੱਪੇ ਲਾਤੇ, ਘਰ ਘਰ ਨੌਕਰੀ, ਘਰ ਘਰ ਪੈਨਸ਼ਨ, ਘਰ ਘਰ ਬੁਢਾਪਾ ਪੈਨਸ਼ਨ, 2500 ਰੁਪਈਆ। ਔਰ ਹੁਣ ਜਿਹੜਾ ਕੇਜਰੀਵਾਲ ਆਇਆ, ਝੂਠੀਆਂ ਗਰੰਟੀਆਂ, ਸਾਰੀਆਂ ਝੂਠੀਆਂ ਗਰੰਟੀਆਂ, ਘਰ ਘਰ ਹਜ਼ਾਰ ਹਜ਼ਾਰ ਰੁਪਈਆ ਦਿਆਂਗਾ, ਬੱਚਿਆਂ ਨੂੰ ਨੌਕਰੀ ਦਿਆਂਗਾ, ਨਸ਼ੇ ਬੰਦ ਕਰਾਂਗਾ, ਪਰ ਉਸੇ ਤਰ੍ਹਾਂ ਹੀ ਸਾਰਾ ਜਿਹੜਾ ਕਾਰੋਬਾਰ ਆ ਉਹ ਉਸੇ ਤਰ੍ਹਾਂ ਚੱਲਦਾ, ਨਸ਼ਾ ਅੱਗੇ ਨੂੰ ਹੀ ਵੱਧ ਗਿਆ। ਸੋ ਵਾਰ-ਵਾਰ ਪੰਜਾਬੀਆਂ ਨੂੰ ਇਹੀ ਬੇਨਤੀ ਕੀਤੀ ਹੈ, ਆਪਣੇ ਵਾਰਡ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਵੋਟ ਜਿਹੜੀ ਆ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਕਾਮਯਾਬ ਕਰੋ, ਤਾਂ ਕਿ ਜੋ ਜਿਹੜੇ ਸਮੱਸਿਆ ਸਾਡੀਆਂ ਪੰਜਾਬ ਦੀਆਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ।